ਸਤਿ ਸ਼੍ਰੀ ਅਕਾਲ ਦੋਸਤੋ, Buttar Dc Cafe channel ਤੇ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਇਹ ਜਾਣਕਾਰੀ ਜੋ ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ PSTET ਦੇ ਫਾਰਮ ਭਰੇ ਗਏ ਹਨ, ਸੋ ਉਸ ਨੂੰ ਲੈ ਕੇ ਇੱਕ ਨਵਾਂ ਆਪਣੇ ਸਾਹਮਣੇ ਇੱਕ ਨੋਟੀਫਿਕੇਸ਼ਨ ਨਿਕਲ ਕੇ ਆਇਆ ਹੈ। ਸੋ ਜਿਸ ਦੇ ਵਿੱਚ ਬਹੁਤ ਹੀ ਜ਼ਰੂਰੀ ਗੱਲ ਆਪਣੇ ਨਾਲ ਸਾਂਝੀ ਕੀਤੀ ਗਈ ਹੈ। ਸੋ ਜਿਹੜੇ ਜਿਹੜੇ ਦੋਸਤਾਂ ਨੇ ਕੁਝ ਹੀ ਦਿਨ ਪਹਿਲਾਂ ਜਿਹੜਾ PSTET ਦਾ ਫਾਰਮ ਅਪਲਾਈ ਕੀਤੇ ਹਨ, ਜੋ PSTET ਦਸੰਬਰ ਦੇ ਵਿੱਚ ਜਾਂ ਜਨਵਰੀ ਦੇ ਵਿੱਚ ਹੋਣ ਜਾ ਰਿਹਾ ਹੈ, ਉਸ ਨੂੰ ਲੈ ਕੇ, ਸੋ ਉਸ ਦੇ ਲਈ ਇੱਕ ਨਵੀਂ ਗਾਈਡਲਾਈਨਸ ਆਈ ਹੈ। ਸੋ ਬੜੇ ਹੀ ਧਿਆਨ ਦੇ ਨਾਲ ਵੀਡੀਓ ਨੂੰ ਅਖੀਰ ਤੱਕ ਦੇਖ ਲਿਓ, ਨਹੀਂ ਤਾਂ ਤੁਹਾਨੂੰ ਨੁਕਸਾਨ ਵੀ ਹੋ ਸਕਦਾ ਹੈ, ਪੇਪਰ ਵੀ ਤੁਹਾਡਾ ਕੈਂਸਲ ਹੋ ਸਕਦਾ ਹੈ। ਸੋ ਜਿਹੜੀ ਗਾਈਡਲਾਈਨਸ ਆਈ, ਉਹ ਆਪਾਂ ਬੜੇ ਧਿਆਨ ਦੇ ਨਾਲ ਦੇਖ ਲੈਂਦੇ ਹਾਂ ਕੀ ਇਹ ਗਾਈਡਲਾਈਨਸ ਆਪਣੇ ਕੋਲੇ ਆਈ ਹੈ। ਸੋ PSTET ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਵਿੱਚ ਅਪੀਅਰ ਹੋਣ ਸੰਬੰਧੀ ਆਪ ਵੱਲੋਂ ਇੱਕ ਤੋਂ ਵੱਧ ਐਪਲੀਕੇਸ਼ਨ ਵੱਖੋ ਵੱਖਰੇ ਕੰਬੀਨੇਸ਼ਨ ਨਾਲ ਭਰੀਆਂ ਗਈਆਂ ਹਨ। ਸੋ ਜਿਹੜੇ ਜਿਹੜੇ ਦੋਸਤਾਂ ਨੇ ਸਿਰਫ ਇੱਕ ਹੀ ਕੰਬੀਨੇਸ਼ਨ ਨਾਲ ਆਪਣੇ ਫਾਰਮ ਨੂੰ ਅਪਲਾਈ ਕੀਤਾ ਹੈ, ਸੋ ਉਹਨਾਂ ਨੂੰ ਜਿਹੜਾ ਕਿ ਜ਼ਿਆਦਾਤਰ ਪ੍ਰੋਬਲਮ ਕੋਈ ਵੀ ਨਹੀਂ ਆਵੇਗੀ। ਸੋ ਜਿਹੜੇ ਦੋਸਤਾਂ ਨੇ ਡਬਲ ਕੰਬੀਨੇਸ਼ਨ ਦੇ ਨਾਲ ਫਾਰਮ ਨੂੰ ਅਪਲਾਈ ਕੀਤਾ, ਯਾਨੀ ਕਿ ਦੋ ਦੋ ਫਾਰਮ ਅਪਲਾਈ ਕੀਤੇ ਹਨ। ਸੋ ਜਿਵੇਂ ਮੰਨ ਲਓ ਕਿਸੇ ਨੇ ਬੀਏ ਪਲੱਸ ਈਟੀਟੀ ਨਾਲ ਕੀਤਾ ਹੈ, ਜਾਂ ਕਿਸੇ ਨੇ ਬੀਏ ਪਲੱਸ ਬੀਐਡ ਨਾਲ ਕੀਤਾ ਹੈ, ਜਾਂ ਕਿਸੇ ਹੋਰ ਕੰਬੀਨੇਸ਼ਨ ਨਾਲ ਵੀ ਕੀਤਾ ਹੈ। ਸੋ ਜੇਕਰ ਤੁਸੀਂ ਦੋ ਫਾਰਮ ਅਪਲਾਈ ਕੀਤੇ ਹਨ, ਠੀਕ ਹੈ ਜੀ, ਉਸ ਸੂਰਤ ਦੇ ਵਿੱਚ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਸੋ ਜਦੋਂ ਕਿ ਕੇਵਲ ਇੱਕ ਹੀ ਕੰਬੀਨੇਸ਼ਨ ਨਾਲ ਪ੍ਰੀਖਿਆ ਦਿੱਤੀ ਜਾ ਸਕਦੀ ਹੈ। ਸੋ ਆਪਾਂ ਇੱਕ ਹੀ ਕੰਬੀਨੇਸ਼ਨ ਦੇ ਨਾਲ ਜਿਹੜੀ PSTET ਦੀ ਉਹ ਪ੍ਰੀਖਿਆ ਦੇ ਸਕਦੇ ਹਾਂ। ਸੋ ਇਹਨਾਂ ਨੇ ਸਪਸ਼ਟ ਰੂਪ ਵਿੱਚ ਇਹ ਗੱਲ ਲਿਖੀ ਹੈ ਇਸ ਦੇ ਵਿੱਚ। ਸੋ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜਿਸ ਕੰਬੀਨੇਸ਼ਨ ਵਿੱਚ ਆਪ ਪ੍ਰੀਖਿਆ ਦੇਣੀ ਚਾਹੁੰਦੇ ਹੋ, ਦੋ ਫਾਰਮ ਅਪਲਾਈ ਕੀਤੇ ਹੋਣਗੇ। ਸੋ ਤੁਸੀਂ ਜਿਸ ਨੂੰ ਜ਼ਿਆਦਾ ਪ੍ਰੈਫਰ ਦਿੰਦੇ ਹੋ, ਮੰਨ ਲਓ ਤੁਸੀਂ ਬੀਏ ਪਲੱਸ ਈਟੀਟੀ ਦੇ ਨਾਲ ਜਿਹੜਾ ਇਹ ਪ੍ਰੀਖਿਆ ਦੇਣੀ ਚਾਹੁੰਦੇ ਹੋ, ਤਾਂ ਉਸ ਸੂਰਤ ਦੇ ਵਿੱਚ ਉਸ ਸੰਬੰਧੀ ਆਪਣੀ ਸਹਿਮਤੀ email I D P S TET help desk at the rate P S E B dot A C dot in 'ਤੇ ਤੁਸੀਂ ਕੀ ਕਰਨਾ ਜੀ, ਇੱਕ ਮੇਲ ਭੇਜਣੀ ਹੈ। ਸੋ ਜਿਸ ਦੇ ਵਿੱਚ ਕਿ ਸੋਲਾਂ ਗਿਆਰਾਂ ਦੋ ਹਜ਼ਾਰ ਚੌਵੀ, ਸੋ ਆਪਣੇ ਕੋਲੇ ਦਿਨ ਤਾਂ ਇੱਕ ਦੋ ਹੀ ਆ ਬਸ, ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਤੁਸੀਂ ਇਸ ਵਾਲੀ ਜਿਹੜਾ ਈਮੇਲ ਆਈਡੀ ਦੇ ਉੱਪਰ ਇੱਕ ਜੀਮੇਲ ਭੇਜਣੀ ਹੈ, ਜਿਸ 'ਤੇ ਤੁਸੀਂ ਕਿਹੜੇ ਕੰਬੀਨੇਸ਼ਨ ਦੇ ਨਾਲ ਜਿਹੜਾ ਪੇਪਰ ਦੇਣਾ ਚਾਹੁੰਦੇ ਹੋ। ਸੋ ਜੇਕਰ ਤੁਹਾਨੂੰ ਕੋਈ ਵੀ ਜਵਾਬ ਪ੍ਰਾਪਤ ਨਹੀਂ ਹੁੰਦਾ, ਤਾਂ ਜਿਹੜੀ ਤੁਹਾਡੀ ਪਾਤਰਤਾ, ਮੰਨ ਲਓ ਤੁਸੀਂ ਫਾਰਮ ਜੋ ਭਰਿਆ ਹੈ, ਠੀਕ ਹੈ ਜੀ, ਉਸ ਨੂੰ ਰੱਦ ਵੀ ਕੀਤਾ ਜਾ ਸਕਦਾ ਹੈ। ਸੋ ਇਸ ਲਈ ਸਾਰੇ ਦੋਸਤਾਂ ਨੂੰ ਬਹੁਤ ਹਦਾਇਤ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਵੀ ਦੋ ਦੋ ਫਾਰਮ PSTET ਦੇ ਅਪਲਾਈ ਕੀਤੇ ਹਨ, ਸੋ ਆਪਾਂ ਇੱਕ ਹੀ ਕੰਬੀਨੇਸ਼ਨ ਦੇ ਨਾਲ ਜਿਹੜਾ ਕਿ ਅਪਲਾਈ ਕਰ ਸਕਦੇ ਹਾਂ, ਇੱਕ ਹੀ ਕੰਬੀਨੇਸ਼ਨ ਦੇ ਨਾਲ ਜਿਹੜਾ ਆਪਾਂ ਪੇਪਰ ਦੇ ਸਕਦੇ ਹਾਂ। ਸੋ ਜੇ ਕਿਸੇ ਵੀਰ ਨੇ ਦੋ ਕੰਬੀਨੇਸ਼ਨ ਦੇ ਨਾਲ ਫਾਰਮ ਨੂੰ ਭਰਿਆ ਹੈ, ਤਾਂ ਉਹ ਆਪਣੇ ਇਸ ਜੀਮੇਲ ਆਈਡੀ ਦੇ ਉੱਤੇ ਮੇਲ ਪਾ ਸਕਦਾ ਹੈ। ਸੋ ਸੋਲਾਂ ਗਿਆਰਾਂ ਦੋ ਹਜ਼ਾਰ ਚੌਵੀ ਇਸ ਦੀ ਜਿਹੜੀ ਕਿ ਆਖਰੀ ਮਿਤੀ ਹੈ। ਸੋ ਇੱਕ ਦੋ ਦਿਨ ਹੀ ਆਪਣੇ ਕੋਲੇ ਹੈਗੇ ਆ। ਸੋ I hope ਇਸ ਇਨਫੋਰਮੇਸ਼ਨ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ ਔਰ ਆਪਣੇ ਵੱਖ-ਵੱਖ ਦੋਸਤਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਉਹਨਾਂ ਦਾ ਵੀ ਇਸ ਦੇ ਨਾਲ ਫਾਇਦਾ ਹੋ ਸਕੇ, ਕਿਉਂਕਿ ਇਸ ਵਾਰ ਕਾਫੀ ਸਾਰੇ ਦੋਸਤਾਂ ਨੇ ਹੋ ਸਕਦਾ ਡਬਲ ਫਾਰਮ ਅਪਲਾਈ ਕੀਤੇ ਹੋਣ। ਸੋ ਇਸੇ ਤਰ੍ਹਾਂ ਦੀ ਇਨਫੋਰਮੇਟਿਵ ਵੀਡੀਓ ਦੇ ਨਾਲ ਮਿਲਦੇ ਰਹਾਂਗੇ ਜੀ। ਸੋ ਜਿਹੜੇ ਦੋਸਤਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।